ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸੰਸਾਰ ਦੇ ਵਿੱਚ ਬੱਚੇ ਆਪਦੇ ਮਾਂ-ਬਾਪ ਦੀਆਂ ਛੋਟੀਆਂ ਵੱਡੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋ ਕੇ ਉਹਨਾਂ ਦਾ ਆਨੰਦ ਮਾਣਦੇ ਨੇ, ਖੁਸ਼ੀਆਂ ਨੂੰ ਦੁੱਗਣੀਆਂ ਕਰਦੇ ਨੇ, ਠੀਕ ਉਸੇ ਤਰ੍ਹਾਂ ਜੋ ਬੱਚੇ ਸਾਨੂੰ ਪ੍ਰੇਮ ਕਰਨ ਵਾਲੀ ਸੰਗਤ ਹੈ, ਉਹਨਾਂ ਨੂੰ ਵੀ ਜਦੋਂ ਕੋਈ ਖੁਸ਼ੀ ਦਾ ਸਮਾਂ ਮਿਲਦਾ ਹੈ, ਉਹ ਸਾਡੀ ਖੁਸ਼ੀ ਦੇ ਵਿੱਚ ਆਪਦਾ ਯੋਗਦਾਨ ਪਾ ਕੇ ਖੁਸ਼ੀਆਂ ਦੇ ਵਿੱਚ ਵਾਧਾ ਕਰਦੇ ਨੇ। ਅੱਜ ਦਾਸ ਨੂੰ ਪਿਆਰ ਕਰਨ ਵਾਲੀਆਂ ਵੱਖ-ਵੱਖ ਸੰਗਤਾਂ ਨੇ ਜੋ ਸਰੀਰਕ ਤੌਰ ਤੇ ਸਰੀਰ ਦੀ ਹੋਂਦ, ਜਿਸ ਸਰੀਰ ਦਾ ਨਾਮ ਮਾਂ-ਬਾਪ ਨੇ ਸੁਖਰਾਜ ਸਿੰਘ ਰੱਖਿਆ, ਇਹ ਸਰੀਰ ਦੇ ਜਨਮ ਦਾ ਦਿਨ ਅੱਜ ਸੰਗਤ ਨੇ ਮਨਾਇਆ ਹੈ। ਮੇਰਾ ਜਨਮ ਮਿਤੀ 16/11/1976 ਨੂੰ ਮੇਰੀ ਸਤਿਕਾਰਯੋਗ ਮਾਤਾ ਸ਼੍ਰੀਮਤੀ ਸਰਜੀਤ ਕੌਰ, ਪਿਤਾ ਜੀ ਸਰਦਾਰ ਪਰਮਜੀਤ ਸਿੰਘ, ਪਿੰਡ ਧਰਮਗੜ੍ਹ ਛੰਨਾ, ਤਹਿਸੀਲ ਦਿੜਬਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਹੋਇਆ। ਅਕਾਲ ਪੁਰਖ ਪਰਮੇਸ਼ਰ ਨੇ ਕਿਰਪਾ ਕੀਤੀ ਕਿ ਸਾਡੇ ਘਰ ਦੇ ਵਿੱਚ ਉਹਨਾਂ ਮਹਾਪੁਰਸ਼ਾਂ ਦਾ ਆਣਾ ਜਾਣਾ ਹੋਇਆ, ਜਿਹੜੇ ਮਹਾਪੁਰਸ਼ਾਂ ਨੂੰ ਗੁਰਬਾਣੀ ਕਹਿੰਦੀ ਹੈ, ਸਾਧ ਪਠਾਏ ਆਪ ਹਰ ਹਮ ਤੁਮ ਤੈ ਨਾਹੀ ਦੂਰ, ਨਾਨਕ ਭਰਮ ਭਉ ਮਿਟ ਗਿਆ ਰਮਣ ਰਾਮ ਭਰਪੂਰ। ਸ਼੍ਰੀਮਾਨ ਸਵਾਮੀ ਹਰੀਚੰਦ ਜੀ ਮਹਾਰਾਜ ਮੇਰੇ ਦਾਦਾ ਗੁਰੂ ਜੀ, ਸ਼੍ਰੀਮਾਨ ਸਵਾਮੀ ਛੋਟਾ ਰਾਮ ਜੀ ਮਹਾਰਾਜ ਮੇਰੇ ਗੁਰੂ ਪਿਤਾ ਜੀ, ਉਹਨਾਂ ਨੇ ਸਾਡੇ ਘਰੇ ਆ ਕੇ ਜਿੱਥੇ ਸਾਡੇ ਨਗਰ ਦੀਆਂ, ਇਲਾਕੇ ਦੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ, ਉਪਦੇਸ਼ ਕੀਤਾ ਗੁਰਬਾਣੀ ਦਾ, ਉੱਥੇ ਮੇਰੇ ਗਰੀਬ ਦੇ ਉੱਤੇ ਵੀ ਕਿਰਪਾ ਕਰੀ। ਕਿਰਪਾ ਕਰਕੇ ਨਾਮ ਬਾਣੀ ਦੇ ਲੜ ਲਾਇਆ। ਸਰੀਰ ਦਾ ਜਨਮ 16/11/1976 ਨੂੰ ਹੋਇਆ, ਪਰ ਜਿਸ ਵਸਤੂ ਨੂੰ ਜਣਨ ਵਾਸਤੇ ਸਰੀਰ ਮਿਲਿਆ, ਜਿਸ ਵਸਤੂ ਦੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਦੇ ਨੇ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਉਹ ਜਨਮ ਮੇਰਾ 1997 ਦੇ ਵਿੱਚ ਗੁਰੂ ਦੇ ਘਰੇ ਸ਼੍ਰੀ ਮਾਨ ਸਵਾਮੀ ਛੋਟਾ ਰਾਮ ਜੀ ਮਹਾਰਾਜ ਜੀਆਂ ਦੇ ਘਰੇ ਹੋਇਆ, ਜਿਨ੍ਹਾਂ ਨੇ ਆਹ ਸਰੀਰ ਦੇ ਵਿੱਚੋਂ ਪ੍ਰਮਾਤਮਾ ਨੂੰ ਪ੍ਰਗਟ ਕਰਿਆ, ਜਿਸ ਦੀ ਬਾਬਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਸਤਿਗੁਰ ਕੈ ਜਨਮੈ ਗਵਨ ਮਿਟਾਇਆ, ਅਨਹਤ ਰਾਤੇ ਇਹ ਮਨ ਲਾਇਆ, ਇਨ ਵਿਧ ਆਸਾ ਮਨਸਾ ਖਾਈ, ਇਨ ਵਿੱਚ ਜੋਤ ਨਿਰੰਤਰ ਪਾਈ। ਉਹ ਜਨਮ ਗੁਰੂ ਦੇ ਘਰੇ 1997 ਨੂੰ ਹੋਇਆ। ਸੋ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ, ਤੁਸੀਂ ਪਿਆਰ ਕਰਦੇ ਹੋ। ਸਰੀਰ ਦਾ ਜਨਮ ਹੋਣਾ ਬਹੁਤ ਦੁਨੀਆ ਦਾ ਹੁੰਦਾ, ਅਰਬੀ ਖਰਬੀ ਲੋਕ ਜੰਮਦੇ ਨੇ, ਮਰ ਜਾਂਦੇ ਨੇ, ਦੁਨੀਆ ਤੋਂ ਚਲੇ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ। ਪਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਅਕਾਲ ਪੁਰਖ ਪਰਮੇਸ਼ਰ ਦੇ ਘਰੇ ਜਨਮ ਹੋ ਜਾਣਾ, ਆਪਦੇ ਸਰੂਪ ਨੂੰ ਜਾਣ ਲੈਣਾ। ਮੈਂ ਤੁਹਾਡਾ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜੋ ਹਮੇਸ਼ਾ ਦੁੱਖਾਂ ਸੁੱਖਾਂ ਦੇ ਵਿੱਚ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ। ਤੇ ਨਾਲ ਇੱਕ ਬੇਨਤੀ ਕਰਦਾ ਕਿ ਜੇ ਸੱਚੀ ਮੁੱਚੀ ਤੁਸੀਂ ਸਾਡੇ ਨਾਲ ਪਿਆਰ ਕਰਦੇ ਹੋ, ਦਿਲੋਂ ਪਿਆਰ ਕਰਦੇ ਹੋ, ਆਪਦੇ ਮਾਂ-ਬਾਪ ਨੂੰ ਜ਼ਰੂਰ ਪਿਆਰ ਕਰੋ, ਬਜ਼ੁਰਗਾਂ ਦੀ ਘਰਾਂ ਦੇ ਵਿੱਚ ਸੇਵਾ ਕਰੋ। ਬਜ਼ੁਰਗ ਸਾਡੇ ਘਰਾਂ ਦੇ ਜਿੰਦੇ ਨੇ, ਬਜ਼ੁਰਗ ਉਹ ਫੁੱਲ ਨੇ ਜਿਨ੍ਹਾਂ ਦੇ ਨਾਲ ਸਾਡੇ ਘਰਾਂ ਦੇ ਵਿੱਚ ਸ਼ੋਭਾ ਵੱਧਦੀ ਹੈ। ਬਜ਼ੁਰਗਾਂ ਕੋਲੇ ਜ਼ਿੰਦਗੀ ਦੇ ਬਹੁਤ ਵੱਡੇ ਤਜਰਬੇ ਹੁੰਦੇ ਨੇ ਜਿਨ੍ਹਾਂ ਨੇ ਆਪਦੀ ਜ਼ਿੰਦਗੀ ਹੰਢਾਈ ਹੁੰਦੀ ਹੈ। ਮਾਂ-ਬਾਪ ਦੀ ਸੇਵਾ ਕਰੋ, ਬਜ਼ੁਰਗਾਂ ਦੀ ਸੇਵਾ ਕਰੋ, ਸਮਾਜਿਕ ਸੇਵਾ ਵਿੱਚ ਆਪਦਾ ਯੋਗਦਾਨ ਪਾਓ, ਵੱਧ ਤੋਂ ਵੱਧ ਦਰਖਤ ਲਾਓ, ਗੁਰਬਾਣੀ ਜ਼ਰੂਰ ਪੜ੍ਹੋ, ਪਰ ਗੁਰਬਾਣੀ ਵਿਚਾਰ ਦੀ ਪੜ੍ਹੋ, ਗੁਰਬਾਣੀ ਪੜ੍ਹ ਕੇ ਆਪਦੇ ਅੰਦਰ ਝਾਤੀ ਮਾਰੋ। ਜਿਹੇ ਜਿਹੇ ਮਹਾਂਪੁਰਸ਼ ਦੀ ਪੂਰਨ ਬ੍ਰਹਮ ਗਿਆਨੀ ਤੱਤਵੇਤੇ ਮਹਾਂਪੁਰਸ਼ ਦੀ ਗੁਰਬਾਣੀ ਗੱਲ ਕਰਦੀ ਹੈ, ਐਸੇ ਮਹਾਂਪੁਰਸ਼ ਨੂੰ ਮਿਲ ਕੇ ਅਕਾਲ ਪੁਰਖ ਪਰਮੇਸ਼ਰ ਦੇ ਦਰਸ਼ਨ ਕਰਕੇ ਆਪਦੇ ਸਰੂਪ ਨੂੰ ਜਾਣ ਕੇ ਆਪਦੇ ਮਾਨਸ ਜਨਮ ਨੂੰ ਤੁਸੀਂ ਸਾਰੇ ਸਫਲਾ ਕਰੋ। ਆਓ ਆਪਾਂ ਰਲ ਮਿਲ ਕੇ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗ ਕੇ ਗੁਰਬਾਣੀ ਦੀ ਸੋਝੀ ਲੈ ਕੇ ਮਹਾਂਪੁਰਸ਼ਾਂ ਦੀ ਸ਼ਰਨ ਦੇ ਵਿੱਚੋਂ ਲਾਹਾ ਪ੍ਰਾਪਤ ਕਰਕੇ ਮਨੁੱਖਾ ਜਨਮ ਨੂੰ ਸਫਲਾ ਬਣਾਈਏ ਤਾਂ ਕਿ ਸਾਡਾ ਸੰਸਾਰ ਤੇ ਆਇਆ ਸਫਲਾ ਹੋ ਜਾਵੇ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।